ਪਤਾ ਨਹੀਂ ਪਿੰਦਰ ਕਿੱਥੇ ਗਿਆ ਈ ਉਹ। ਅੱਗੇ ਸਗੋਂ ਪੁੱਛ ਲੈਂਦੀ, ਅੱਜ ਪੁੱਛਿਆ ਹੀ ਨਹੀਂ। ਨਵ ਨੂੰ ਆਵਾਜ਼ ਮਾਰ ਕੇ ਪੁੱਛਣੀ ਆ। ਨਾ ਪੁੱਤ, ਇੱਧਰ ਆ ਮੇਰੀ ਧੀ, ਗੱਲ ਸੁਣ।
ਹਾਂਜੀ ਮੰਮੀ, ਦੱਸੋ।
ਕੀ ਕਰਦੀ ਆਈ ਅੰਦਰੋਂ?
ਕੁਛ ਨਹੀਂ ਮੰਮੀ, ਅੰਦਰ ਉਹ ਜਾਲੇ ਜੁਲੇ ਜੇ ਕਿੰਨੇ ਲੱਗੇ ਸੀ ਤੇ ਮੈਂ ਕਿਹਾ ਚਲੋ ਸਾਫ਼ ਕਰ ਲੈਂਦੀ ਹਾਂ।
ਅੱਛਾ, ਤੇ ਪਿੰਦਰ ਕਿੱਥੇ ਗਿਆ ਵਾ? ਚੁੱਪ ਚੁਪੀਤਾ ਹੀ ਚਲ ਗਿਆ, ਦੱਸ ਕੇ ਹੀ ਨਹੀਂ ਗਿਆ ਹੈਗਾ।
ਦੱਸਿਆ ਤਾਂ ਮੰਮੀ ਮੈਨੂੰ ਵੀ ਨਹੀਂ ਉਹਨਾਂ ਨੇ।
ਹਾਂ।
ਤੇ ਨਾ ਹੀ ਮੈਂ ਉਹਨਾਂ ਨੂੰ ਪੁੱਛਿਆ। ਮੈਂ ਤਾਂ ਸੋਚਿਆ ਤੁਹਾਨੂੰ ਦੱਸ ਕੇ ਗਏ ਹੋਣੇ ਆ।
ਨਾ ਮੈਂ ਲੱਗੀ ਹਾਂ ਆਵਾਜ਼ ਮਾਰਨ ਤੇ ਫੇਰ ਮੈਂ ਆਵਾਜ਼ ਨਹੀਂ ਮਾਰੀ ਵੀ ਚੱਲ ਕਿਤੇ ਕੋਈ ਕੰਮ ਨਾ ਚੱਲਿਆ ਹੋਏ, ਤੇ ਮਗਰੋਂ ਆਵਾਜ਼ ਕੀ ਮਾਰਨੀ। ਮੈਂ ਤਾਂ ਆਖਿਆ ਤੈਨੂੰ ਦੱਸ ਕੇ ਗਿਆ ਹੋਣਾ।
ਨਹੀਂ ਮੰਮੀ, ਮੇਰੇ ਨਾਲ ਤਾਂ ਨਹੀਂ ਉਹਨਾਂ ਨੇ ਕੋਈ ਗੱਲ ਕੀਤੀ।
ਤੇ ਰੋਟੀ ਪਾਣੀ ਖਾ ਕੇ ਗਿਆ ਕੁਝ?
ਰੋਟੀ ਤੇ ਖਾ ਕੇ ਗਏ ਨੇ।
ਹੂੰ, ਚੱਲ ਹੁਣ ਵੇਖੋ, ਚੱਲ ਕੋਈ ਨਹੀਂ, ਆ ਜਾਂਦਾ ਫਿਰ। ਉਦਾਂ ਤਾਂ ਅੱਜ ਛੁੱਟੀ ਸੀ ਉਹਨੂੰ।
ਹੈਗੀ ਤੇ ਮੰਮੀ ਛੁੱਟੀ ਹੀ ਅੱਜ ਉਹਨਾਂ ਨੂੰ, ਤੇ ਪਰ ਤਿਆਰ ਤਿਉਰ ਹੋ ਕੇ ਪਤਾ ਨਹੀਂ ਕਿੱਥੇ ਗਏ ਨੇ, ਸ਼ਾਇਦ ਕੋਈ ਕੰਮ ਹੋਊਗਾ ਉਹਨਾਂ ਨੂੰ।
ਹੈਂ। ਨਾ ਕੀ ਪਤਾ ਤੇਰੇ ਪਿਓ ਨੂੰ ਦੱਸ ਗਿਆ ਹੋਏ ਜਾਣ ਲੱਗਾ।
ਹੋ ਸਕਦਾ ਸ਼ਾਇਦ ਦੱਸ ਕੇ ਹੁਣ ਕਹਿੰਦੇ ਹੋਣੇ ਜੀਜੀ ਨੂੰ ਕੀ ਦੱਸਣਾ ਵਾ।
ਆਹ ਮੈਂ ਵੀ ਤਾਂ ਹੀ ਨਹੀਂ ਆਵਾਜ਼ ਮਾਰੀ, ਮੈਂ ਕਿਹਾ ਚੱਲ ਕੀ ਆਵਾਜ਼ ਮਾਰਨੀ ਆ ਮਗਰੋਂ।
ਤੇ ਚਲੋ ਕੋਈ ਨਹੀਂ, ਮੈਂ ਇੱਕ ਵਾਰੀ ਫੋਨ ਲਾ ਕੇ ਜਾ ਪੁੱਛਾਂ ਉਹਨਾਂ ਨੂੰ।
ਪੁੱਛ ਲਾ ਭਲਾ ਮੇਰੀ ਧੀ।
ਪੁੱਛਦੀ ਹਾਂ ਮੈਂ।
ਜਾ ਪੁੱਛ ਤੇ ਮੈਨੂੰ ਦੱਸੀ ਫਿਰ। ਹੈਂ।
ਕੋਈ ਨਹੀਂ, ਮੈਂ ਦੱਸ ਦਿੰਦੀ ਤੁਹਾਨੂੰ।
ਚੱਲ ਪਤਾ ਲੱਗ ਜੇ ਫਿਰ, ਕੋਈ ਫਿਕਰ ਨਹੀਂ ਹੁੰਦਾ ਹੈਗਾ। ਨਿਆਣਾ ਘਰੇ ਕਿੱਥੇ ਗਿਆ ਹੋਇਆ।
ਤੈਨੂੰ ਕੋਈ ਕੰਮ ਕਾਰ ਨਹੀਂ, ਵਿਹਲੀ ਬੈਰੀ ਆ।
ਦੱਸ ਜੇ ਹੁਣ ਮੇਰੀ ਨੂੰਹ ਕਰ ਲੈਂਦੀ ਆ, ਤੁਸੀਂ ਤੇ ਇਸ ਗੱਲ ਤੇ ਵੀ ਨਾਰਾਜ਼ ਜੇ।
ਉਹ ਨੂੰਹ ਤੇ ਕਰ ਲੈਂਦੀ। ਮੇਰੀ ਗੱਲ ਸੁਣ, ਮੈਂ ਕਿੰਨਾ ਚਿਰ ਉੱਥੇ ਡੀਕਦਾ ਰਿਹਾ, ਮੈਂ ਪੱਠੇ ਵੱਢੇ, ਮੈਂ ਕਿਹਾ ਚੱਲ ਆ ਜਾਊਗਾ, ਨਾਲ ਕੋਈ ਕੰਮ ਕਾਰ ਕਰਾ ਦੂਗਾ, ਨਾਲੇ ਉਹਨੂੰ ਛੁੱਟੀ ਸੀ ਅੱਜ। ਤੇ ਪਿੰਦਰ ਮੈਨੂੰ ਉੱਥੇ ਕਿਤੇ ਆਇਆ ਨਹੀਂ ਉਧਰ ਨੂੰ।
ਉਹ ਕਿਤੇ ਗਿਆ ਵਾ ਤਿਆਰ ਹੋ ਕੇ, ਤੇ ਮੈਂ ਤੇ ਦਿਲ 'ਚ ਸੋਚਿਆ ਫਿਰ ਤੁਹਾਨੂੰ ਦੱਸ ਕੇ ਗਿਆ। ਮੈਨੂੰ ਹੁਣ ਕੀ ਪਤਾ ਵੀ ਤੁਹਾਨੂੰ ਵੀ ਨਹੀਂ ਉਹਨੇ ਦੱਸਿਆ ਹੈਗਾ।
ਗਿਆ ਵਾ ਕਿਤੇ?
ਆ ਗਿਆ ਵਾ ਓਦਾਂ, ਤੇ ਮੈਂ ਨਹੀਂ ਓਦਾਂ ਪੁੱਛਿਆ ਉਹਨੂੰ।
ਨਹੀਂ, ਮੈਨੂੰ ਮੈਨੂੰ ਤਾਂ ਨਹੀਂ ਦੱਸ ਕੇ ਗਿਆ ਕੁਛ ਵੀ।
ਹਾਂ।
ਚੱਲ ਗਿਆ ਹੋਊਗਾ ਫਿਰ ਕਿਤੇ ਕੰਮ ਕਾਰ। ਮੈਂ ਤਾਂ ਬੜਾ ਚਿਰ ਡੀਕ ਡੀਕ ਕੇ ਹੁਣ ਮੈਂ ਪੱਠੇ ਸੁੱਟ ਕੇ ਆਇਆ ਹਵੇਲੀ।
ਤੇ ਤੁਸੀਂ ਰਹਿਣ ਦੇਣੇ ਸੀ, ਆਉਂਦਾ ਤੇ ਫਿਰ ਲੈ ਆਉਂਦੇ।
ਉਹ ਮੈਂ ਕਿਹਾ ਚੱਲ
ਮੰਮੀ ਮੈਂ ਫੋਨ ਵੀ ਲਾਇਆ ਜੇ ਤੇ ਫੋਨ ਵੀ ਨਹੀਂ ਚੁੱਕਣ ਦੇ।
ਅੱਛਾ।
ਹਾਂਜੀ।
ਫੋਨ ਲਾਇਆ ਵਾ?
ਹਾਂਜੀ, ਮੈਂ ਲਾ ਕੇ ਪੁੱਛਣ ਦੀ ਹਾਂ ਵੀ ਕਿੱਥੇ ਗਏ, ਮੈਨੂੰ ਵੀ ਨਹੀਂ ਦੱਸ ਕੇ ਗਏ ਕੁਝ।
ਚੱਲ ਆ ਜਾਂਦਾ ਫਿਰ, ਕਿਤੇ ਕੰਮ ਹੀ ਗਿਆ ਹੋਣਾ ਵਾ।
ਮੈਂ ਕਿਹਾ ਫੋਨ ਕਿਉਂ ਨਹੀਂ ਮੁੰਡੇ ਨੇ ਫਿਰ ਚੁੱਕਿਆ?
ਪਤਾ ਨਹੀਂ ਮੰਮੀ ਹੁਣ ਕੀ ਗੱਲ ਹੋ ਗਈ, ਆਉਣਗੇ ਤੇ ਫਿਰ ਹੀ ਪਤਾ ਲੱਗੂਗਾ।
ਕੋਈ ਗੱਲ ਨਹੀਂ, ਫਿਰ ਕਿਤੇ ਕੰਮ ਕਰ ਗਿਆ ਹੋਣਾ ਵਾ। ਕੰਮ ਉਹਨੇ ਦੱਸਿਆ ਨਹੀਂ, ਕਿਤੇ ਕਾਹਲੀ ਹੋਣੀ ਆ ਫਿਰ, ਆਂਦਾ ਹੋਣਾ ਚੱਲ ਹਨਾ। ਲੈ ਉਹ ਆ ਗਿਆ ਈ, ਉਹ ਪਤਾ ਨਹੀਂ ਕੀ ਚੁੱਕੀ ਆਉਂਦਾ ਈ ਉਹ। ਹੈਂ, ਓਏ ਆ ਕੀ ਲਿਫਾਫੇ ਚ ਲਈ ਆਇਆ
ਬੈਠੇ ਹੋ? ਦੱਸਣਾ ਤੁਹਾਨੂੰ, ਬਹਿ ਜਾਓ ਬਹਿ ਜਾਓ।
ਹੈਂ? ਅਸੀਂ ਇੱਥੇ ਲੱਭਣ ਡਏ ਆ, ਪਤਾ ਨਹੀਂ ਉਹ ਵੀ ਕਹਿਣ ਡਈਆਂ ਸਾਨੂੰ ਦੱਸ ਕੇ ਨਹੀਂ ਗਿਆ।
ਉਹ ਜੇ ਮੈਂ ਤੁਹਾਨੂੰ ਦੱਸ ਕੇ ਜਾਂਦਾ ਨਾ
ਹਾਂ,
ਪਾਣੀ ਲਿਆਵਾਂ ਤੁਹਾਡੇ ਵਾਸਤੇ?
ਤੇ ਤੁਸੀਂ ਮੈਨੂੰ ਨਹੀਂ, ਪਾਣੀ ਨਹੀਂ ਪੀਣਾ, ਬੈਠੀ ਰਹਿ। ਤੁਸੀਂ ਮੈਨੂੰ ਕੋਈ ਕੰਮ ਕਰਨ ਹੀ ਨਹੀਂ ਦੇਣਾ ਤੇ।
ਆ ਕੁਰਸੀ ਲੈ ਲਾ ਯਾਰ। ਆਹ ਤੇ ਕੱਪੜੇ ਕੁਪੜੇ ਲਿਆ ਕੇ ਆਇਆ ਤੂੰ, ਆਹ ਜੁੱਤੀਆਂ, ਇਹਦੇ ਚ ਡੱਬੇ ਆ।
ਬਹੁਤ ਸਹੀ, ਤੁਸੀਂ ਦੱਸਣਾ ਮੈਂ ਤੁਹਾਨੂੰ।
ਹਾਂ, ਨਹੀਂ, ਆਹ ਚੀਜ਼ਾਂ ਤੂੰ ਮੁੱਲ ਲਿਆ ਸਾਰੀਆਂ?
ਡੈਡੀ ਮੁੱਲ ਹੀ ਲਿਆਉਣੀਆਂ ਨੇ, ਹੋਰ ਦੱਸੋ ਤੂੰ।
ਸ਼ਦਾਈਆ ਇੰਨਾ ਖਰਚਾ ਤੂੰ ਕਰ ਆਇਆ ਉਹ ਤੂੰ।
ਆ ਮੰਮੀ ਤੁਹਾਡੇ ਵਾਸਤੇ ਜੁੱਤੀ।
ਲੈ ਪੁੱਤ, ਤੂੰ ਕਾਹਨੂੰ ਇੰਨਾ ਖਰਚਾ ਕੀਤਾ ਹੈ?
ਕੋਈ ਗੱਲ ਨਹੀਂ ਮੰਮੀ, ਪਹਿਲੀ ਤਨਖਾਹ ਮਿਲੀ ਸੀ।
ਖਾਲ ਤੇ ਸਹੀ
ਆ ਨਵਦੀਪ ਤੇਰੇ ਲਈ।
ਹਾਏ ਹਾਏ ਪਿੰਦਰ, ਮੇਰੇ ਵਾਸਤੇ ਇੰਨੀ ਹੀਲ!
ਯਾਰ ਤੂੰ ਤੇ
ਕਿਉਂ ਵੱਧ ਹੈ?
ਹਾਏ, ਮੇਰੇ ਤੋਂ ਭਾਵੇਂ ਤੁਰਿਆ ਨਾ ਜਾਏ ਪਾ ਕੇ।
ਆਵੇ।
ਤੇ ਪੁੱਤ ਚੱਲ ਤੂੰ ਉਹਦੇ ਲਈ ਲੈ ਆਉਣੀ, ਮੇਰੇ ਲਈ ਰਹਿਣ ਦੇਣਾ ਸੀ।
ਕੋਈ ਗੱਲ ਨਹੀਂ ਮੰਮੀ, ਉਹ ਮੇਰਾ ਯਾਰ ਡਿਆ ਸੀ ਲੈਣ ਕੱਪੜੇ, ਤੁਹਾਨੂੰ ਪਤਾ ਉਹਦੀ ਭੈਣ ਦਾ ਵਿਆਹ ਏ, ਤੇ ਤੁਸੀਂ ਵੀ ਸਾਰਿਆਂ ਜਾਣਾ ਹੀ ਏ,
ਹਾਂ। ਆਹੋ, ਤੂੰ ਦੱਸਣ ਡਿਆ।
ਹਾਂਜੀ।
ਤੇ ਤੁਸੀਂ ਪੁਰਾਣੀਆਂ ਚੀਜ਼ਾਂ ਪਾਓਗੇ ਤੇ ਇੱਥੇ ਬੁਰੇ ਲੱਗਾਂਗੇ।
ਉਹ ਜਾ ਯਾਰ, ਜੇ ਕੋਈ ਦੋ ਰੁਪਈਏ ਹੈਗੇ ਆ ਤੇ ਕਿਤੇ ਆਪਣਾ ਕੋਈ ਕੰਮ ਕਾਰ ਕਰ ਲੈ, ਹੁਣ ਤੈਨੂੰ ਬੁਰੇ ਲੱਗਣ ਦੀ ਪੈ ਗਈ ਆ।
ਇੰਨਾ ਖਰਚਾ ਕਰਨ ਦੀ ਕੀ ਲੋੜ ਸੀ?
ਕੋਈ ਗੱਲ ਨਹੀਂ ਡੈਡੀ,
ਜੇ ਮੁੰਡਾ ਰੀਝ ਨਾਲ ਲਿਆਇਆ ਹੁੰਦਾ, ਏਦਾਂ ਨੀ ਗੱਲਾਂ ਕਰੀਦੀਆਂ ਹੁੰਦੀਆਂ।
ਆਹ ਵੇਖੋ ਤੁਹਾਡੇ ਵਾਸਤੇ ਜੈਕਟ।
ਲੈ
ਉਹ ਮੇਰੀ ਕਿਹੜੀ ਗੱਲ ਸੀ, ਮੈਂ ਕਿਹੜਾ ਕਿਤੇ ਜਾਣ ਡਿਆ ਵਾਂ, ਐਵੇਂ ਪੈਸੇ ਖਰਚ ਛੱਡੇ ਉਹ।
ਲੈ ਉਹ ਤੁਹਾਡੀ ਤੇ ਸਾਰੀ ਗੱਲ ਹੈ, ਤੇ ਤੁਸੀਂ ਪਹਿਲਾਂ ਦੇ
ਜੇ ਨਿਆਣੇ ਚੀਜ਼ ਲਿਆਉ ਤੇ ਖੁਸ਼ ਹੋਈਦਾ ਹੁੰਦਾ ਵਾ।
ਉਹ ਸ਼ਦਾਣੇ, ਅਸੀਂ ਆਨੇ ਵੀ ਜੇ ਉਹਨੇ ਉੱਪਰ ਵਾਲੇ ਨੇ ਕਿਤੇ ਕਿਰਪਾ ਕੀਤੀ ਹੈ ਤੇ ਕੋਈ ਦੋ ਚਾਰ ਰੁਪਈਏ ਕਿਤੇ ਸਾਂਭੋਗੇ ਤੇ ਕੰਮ ਆਉਣਗੇ।
ਪਿਛਲੀਆਂ ਗੱਲਾਂ ਛੱਡ ਛੱਡ ਹੁਣ। ਲੈ
ਆ ਨਾ ਉਹਨੇ ਮੈਨੂੰ ਧੱਕੇ ਨਾਲ ਹੀ ਦਵਾਤੀਆਂ ਉਹ ਫੁਲਕਾਰੀਆਂ।
ਆ ਮੈਨੂੰ ਵਧੀਆ ਲੱਗੂ ਰੰਗ
ਲੈ ਮੈਂ ਨਾ ਵਧੀਆ ਲੱਗੇਗਾ ਤੇ
ਹੈਂ?
ਇੱਕ ਬੰਨੇ ਮੰਮੀ ਡੈਡੀ ਵੇਖ ਲਓ ਕਹਿਣ ਦੇ ਆ ਕਿ ਮੇਰੇ ਲਈ ਕਿਉਂ ਲਿਆਇਆ, ਤੇ ਉੱਤੋਂ
ਆ ਵੇਖੀ ਹੈ ਭਲਾ।
ਵਾਹ ਨਹੀਂ ਵਧੀਆ।
ਲਾ ਲਾ ਕੇ ਵੇਖਣ ਦੇ ਆ। ਨਹੀਂ ਸੋਹਣੀ ਲੱਗਣ ਦੀ ਡੈਡੀ।
ਅੰਦਰੋਂ ਤੇ ਢਿੱਡੋਂ ਤੇ ਬਥੇਰੇ ਖੁਸ਼ ਨੇ, ਓਦਾਂ ਹੀ ਡਏ ਨੇ ਵੀ ਪੈਸੇ ਰੱਖ।
ਉਹ ਅਸੀਂ ਤੇ ਪੁੱਤ ਸਾਰੀ ਉਮਰ ਗਰੀਬੀ 'ਚ ਕੱਢ ਛੱਡੀ, ਅਸੀਂ ਤੇ ਵੇਖੀਆਂ ਨਹੀਂ ਇਹੋ ਜਿਹੀਆਂ ਚੀਜ਼ਾਂ ਸਾਰੀ ਉਮਰ।
ਤੇ ਪੁੱਤ ਤੂੰ ਆ ਦੋ ਕਿਹਦੇ ਲਈ ਲੈ ਆਵਾਂ?
ਮੰਮੀ ਇੱਕ ਤੁਹਾਡੀ ਤੇ ਇੱਕ ਨਵਦੀਪ ਦੀ।
ਲੈ ਪੁੱਤ, ਮੇਰਾ ਚਿੱਟਾ ਝਾਟਾ ਹੋਇਆ ਤੇ ਹੁਣ ਮੈਨੂੰ ਡਿਆ ਵਾ ਫੁਲਕਾਰੀ ਦੇਣ।
ਮੈਂ ਤੇ ਮੈਂ ਤੇ ਨਹੀਂ ਲੈਂਦਾ ਤੇ ਉਹਨੇ ਮੈਨੂੰ ਧੱਕੇ ਨਾਲ ਦਵਾਤੀ, ਕਹਿੰਦਾ ਨਹੀਂ ਲੈ ਲੈ।
ਚਲੋ ਮੰਮੀ ਕੋਈ ਗੱਲ ਨਹੀਂ, ਫਿਰ ਕੀ ਹੈ। ਅੱਛਾ, ਚਲੋ ਬੜੀਆਂ ਸੋਹਣੀਆਂ ਨੇ ਵੈਸੇ।
ਉਹਨਾਂ ਜਾਗੋ ਜੁਗੋ ਕੱਢਣੀ ਹੋਣੀ ਹੈ ਨਾ।
ਹਾਂਜੀ।
ਹੂੰ ਆਹ ਇੱਕ ਨਵਦੀਪ ਤੇਰੇ ਲਈ ਸਟੋਲ।
ਲੈ
ਠੀਕ।
ਤੂੰ ਤਾਂ ਵਾਹਵਾ ਯਾਰ ਪੈਸੇ ਖਰਚ ਆਇਆ ਫਿਰ।
ਕੋਈ ਗੱਲ ਨਹੀਂ,
ਪਿੰਦਰ ਐਵੇਂ ਇੰਨੇ ਪੈਸੇ ਖਰਚੇ ਤੇ ਆਪਣੇ ਲਈ ਨਹੀਂ ਕੁਝ ਲਿਆਂਦਾ ਤੁਸੀਂ?
ਕਿੰਨੇ ਕੁ ਪੈਸੇ ਲੱਗ ਗਏ?
ਮੈਂ ਆਪਣੇ ਲਈ ਨਹੀਂ ਹਜੇ ਲਿਆ, ਮੈਂ ਕੋਈ ਨਹੀਂ ਬਾਅਦ ਚ ਲੈ ਲਾਂਗਾ।
ਹਾਏ ਹਾਏ ਵੇ, ਮੇਰੇ ਪੋਤਰੇ ਲਈ ਕੁਛ ਲੈ ਆਉਣਾ।
ਉਹ ਮੰਮੀ ਉੱਥੇ ਨਾ ਨਾ ਮੇਰੇ ਕੱਪੜੇ ਹੈਗੇ ਸੀ ਚੱਜ ਦੇ, ਤੇ ਉਹ ਆਂਦੇ ਸੀ ਆਉਣ ਵਾਲੇ ਹਫ਼ਤੇ ਤੱਕ, ਤੇ ਇਹਦੇ ਵਿੱਚ ਦੇ ਵੀ ਹੈ ਨਹੀਂ ਸੀ।
ਹਾਂ।
ਅਸੀਂ ਦੋਵੇਂ ਪਿਓ ਪੁੱਤ ਨਾ ਫੇਰ ਕਿਸੇ ਦਿਨ ਲੈ ਕੇ ਆਵਾਂਗੇ।
ਹਾਏ ਹਾਏ,
ਏਦਾਂ ਕਰਿਓ, ਦੋਵੇਂ ਜਣੇ ਚੱਲ ਜਾਓ, ਨਾਲ ਲੈ ਜੀ ਨਵਦੀਪ ਨੂੰ।
ਤੱਜੇ ਨਹੀਂ ਮੈਂ
ਨਿਆਣੇ ਦੇ ਕੀ ਦਿਲ
ਇਹਦੇ
ਲਿਆ,
ਚ ਆਉਂਦਾ ਹੋਊਗਾ।
ਵੀ ਲਿਆਈ ਨਵੇਂ ਤੇ ਆਪਣੇ ਵੀ ਲਿਆਈ। ਤੂੰ ਸਾਡੇ ਲੈ ਆਇਆ, ਸਾਡੇ ਨਹੀਂ ਨਾ ਲਿਆਉਣੇ, ਪਹਿਲਾਂ ਇਹਦੇ ਲੈ ਆਉਂਦੋ।
ਮੈਂ ਤੁਹਾਡੇ ਤਾਂ ਲਿਆਂਦੇ, ਜੇ ਤੁਹਾਨੂੰ ਦੱਸਦਾ ਤੁਸੀਂ ਤੇ ਲੈਣੇ ਹੀ ਨਹੀਂ, ਅਸੀਂ ਤੇ ਲੈ ਆਉਣੇ ਨੇ।
ਲੈ ਚੱਲ ਕੋਈ ਨੀ ਪੁੱਤ, ਸਾਡਾ ਚਲ ਅਸੀਂ ਖੁਸ਼ ਤਾਂ ਬੜੇ ਆ, ਪਰ ਆਹ ਛੋਟੇ ਜਿਹੇ ਮੁੰਡੇ ਦਾ ਆਉਣ ਡਿਆ ਵੀ ਉਹ ਕੀ ਸੋਚੇਗਾ।
ਚੱਲ ਠੀਕ ਆ। ਉਹਦਾ ਕਿੰਨੇ ਕੁ ਪੈਸੇ ਲੱਗ ਗਏ ਆ?
ਉਹ ਕੋਈ ਗੱਲ ਨਹੀਂ ਡੈਡੀ, ਤੁਸੀਂ ਕੀ ਲੈਣਾ ਪੈਸਿਆਂ ਤੋਂ। ਨਾਲੇ ਅਗਮ ਦੇ ਮੈਂ ਤਾਂ ਨਹੀਂ ਲਿਆਂਦੇ, ਮੈਨੂੰ ਇਹਦੇ ਮੇਚੇ ਦਾ ਵੀ ਨਹੀਂ ਪਤਾ। ਮੈਂ ਕਿਹਾ ਵੀ ਵੱਡੇ ਛੋਟੇ ਆ ਗਏ ਤੇ ਫੇਰ ਜਾਵਾਂਗੇ ਵਟਾਉਣ, ਇਹ ਤੋਂ ਵਧੀਆ ਵੀ ਇਹਨੂੰ ਨਾਲ ਖੜਾਂਗੇ ਤੇ ਉਹੋ ਜਿਹੇ ਲਿਆਵਾਂਗੇ ਜਿੱਡੇ ਕਿ ਇਹਨੂੰ ਆਉਣਗੇ, ਐਵੇਂ ਵੱਡੇ ਲੈ ਆਵਾਂਗੇ ਮੁੜ ਕੇ ਬੁਰੇ ਜਿਹੇ ਵੀ ਲੱਗਦੇ ਨੇ।
ਹਾਂਜੀ।
ਤੇ ਨਾਲੇ ਆਂਦਾ ਵੀ ਸਾਰੇ ਜਾਣੇ ਆਇਓ, ਹੁਣ ਜਾਣਾ ਜੇ। ਤੇ ਨਾਲੇ ਡੈਡੀ ਇੱਕ ਹੋਰ ਵਧਾਈ ਬਣੀ ਜੇ।
ਕੋਈ ਗੱਲ
ਕਾਹਦੀ ਵਧਾਈ ਬਣੀ ਹੋਰ?
ਡੈਡੀ ਆ ਮੋਟਰਸਾਈਕਲ ਦਾ ਵੀ ਸੌਦਾ ਮਾਰ ਲਿਆ।
ਅੱਛਾ, ਲੈ ਲਿਆ ਆਪ?
ਹਾਂਜੀ ਹਾਂਜੀ ਲੈ ਲਿਆ।
ਇਹ ਉਹੀ ਹੈ ਨਾ ਜਿਹੜਾ ਇੱਕ ਦਿਨ ਤੋਂ ਪਹਿਲਾਂ ਵੀ ਆਂਦਾ ਸੀ?
ਆਹੋ ਉਹੀ ਹੈ ਤੇ
ਲੈ ਤੇ ਫਿਰ ਕਿੰਨੇ ਦਾ ਲਿਆਈ?
ਇਹ ਜਾਣੀ ਕਿ ਪੰਜੀ ਹਜ਼ਾਰ ਚ ਪੈ ਹੀ ਗਿਆ ਹੈ।
ਤੇ ਮੇਰੇ ਪੁੱਤ ਨੂੰ ਫਿਰ ਬਹੁਤੀ ਬਹੁਤੀ ਵਧਾਈ ਹੋਵੇ। ਹੈਂ,
ਤੁਹਾਨੂੰ ਵਧਾਈਆਂ ਕਿ ਪੈਸੇ ਡੈਡੀ ਉਹਨੂੰ ਬਾਅਦ ਚ ਦੇਣੇ ਆ, ਉਹ ਲੱਗੇ ਸੀ ਵੇਚ ਦੇਣ।
ਤੇ ਪੈਸੇ? ਅੱਛਾ।
ਤੁਹਾਨੂੰ ਅੱਗੇ ਦੱਸਿਆ ਨਾ, ਉਹਨਾਂ ਮੋਟਰਸਾਈਕਲ ਨਵਾਂ ਲੈਣਾ ਸੀ ਤੇ ਆਂਦਾ ਵੇਖ ਲੈ ਜੇ ਲੈਣਾ ਸੀ ਤੇ ਚੱਲਿਆ ਲੈਣ, ਨਹੀਂ ਤਾਂ ਅਸੀਂ ਉੱਥੇ ਘਟਾ ਆਉਣਾ।
ਹਾਂ।
ਤੇ ਮੈਂ ਜਾਂਦੇ ਜਾਂਦਾ ਉਹਦਾ ਨਾਲ ਕਰ ਗਿਆ ਸੌਦਾ, ਤੇ ਹੁਣ ਪਤਾ ਨਹੀਂ ਜੇ ਵੀ ਮਹਿੰਗਾ ਕਿ ਸਸਤਾ ਵਾ।
ਅੱਛਾ। ਚਲੋ ਉਹ ਤਾਂ ਕੋਈ ਨਹੀਂ, ਜਿਹੜਾ ਤੂੰ ਲਿਆ ਵਧੀਆ ਹੀ ਆ। ਤੇ ਉਦਾਂ ਹੁਣ ਇਹ ਆ ਵੀ ਪੰਜੀ ਹਜ਼ਾਰ ਕਰਜ਼ਾ ਵੀ ਤੇ ਸਿਰ ਤੇ ਚੜ੍ਹ ਹੀ ਗਿਆ, ਦੇਣੇ ਕਿੱਦਾਂ ਵਾ?
ਕੋਈ ਗੱਲ ਨਹੀਂ ਡੈਡੀ, ਥੋੜੇ ਥੋੜੇ ਕਰਕੇ ਦੇ ਦਾਂਗੇ, ਕਿਹੜੇ ਇਕੱਠੇ ਦੇਣੇ ਆ?
ਕਹਿੰਦੇ ਵੀ ਥੋੜ੍ਹੇ ਥੋੜ੍ਹੇ ਕਰਕੇ ਦੇ ਦੇ।
ਪੰਜ ਪੰਜ ਹਜ਼ਾਰ ਕਰਕੇ ਭਾਵੇਂ ਆਂਦਾ ਸੀ ਦੇ ਦੀ।
ਅੱਛਾ।
ਚੱਲ ਫੇਰ ਕੋਈ ਗੱਲ ਨਹੀਂ, ਤੰਗੀ ਵੀ
ਤੇ ਹੋਰ ਕੀ ਚਾਹੀਦਾ ਹਨਾ।
ਮੈਂ ਵੇਖਾਂ ਭਲਾ ਉਦਾਂ ਚੰਗਾ ਲੱਗਦਾ ਉਦਾਂ ਤੇ।
ਬੜੀ।
ਹੈ ਹੈਂ
ਨਹੀਂ ਵੇਖੋ ਤੁਸੀਂ ਚਲਾ ਚਲੂ ਕੇ, ਚਲਾ ਚਲੂ ਕੇ ਵੇਖੋ ਤੁਸੀਂ।
ਮੈਨੂੰ ਕਿਹੜਾ ਇੰਨਾ ਆਉਂਦਾ ਵਾ, ਐਵੇਂ ਕਿਤੇ ਮਾਰੂੰਗਾ ਕਿਤੇ ਟੁੱਟ ਭੱਜ ਜਾਊਗਾ।
ਉਦਾਂ ਦਾ ਵੀ ਕੰਮ ਕੁੰਮ ਸਾਰਾ ਕਰਾਇਆ ਵਾ, ਬ੍ਰੇਕਾਂ ਬਰੂਕਾਂ ਵਧੀਆ ਵਾ, ਸਰਵਿਸ ਵੀ ਕਰਾਈ ਹੈ।
ਅੱਛਾ। ਅੱਛਾ, ਚੱਲ ਤੇਰਾ ਡਿਊਟੀ ਜਾਣ ਦਾ ਤੇ ਬਣ ਗਿਆ ਵਧੀਆ।
ਹੂੰ। ਹੋਰ ਇਹ ਆ ਵੀ
ਨਾਲੇ ਕਿਤੇ ਲੋੜ ਲਾੜ ਪਏ ਤੇ ਇਹਨਾਂ ਨੂੰ ਕਿਤੇ ਲੈ ਜਾ ਕਰੀ ਸ਼ਹਿਰ ਸ਼ੂਰ।
ਹਾਂਜੀ ਹਾਂਜੀ।
ਹੈਂ, ਆ ਚੰਗਾ ਹੋ ਗਿਆ।
ਹੋਰ
ਚਲੋ ਮਹਾਰਾਜ ਨੇ ਕਿਰਪਾ ਕਰਨੀ, ਹੌਲੀ ਹੌਲੀ ਸਾਰੇ ਕੰਮ ਹੋ ਜਾਣੇ ਆ।
ਬਸ ਜੀ।
ਹੈਂ, ਹੁਣ ਦੋ ਹੀ ਕੰਮ ਆ ਵੀ ਆਪਣਾ ਮੁੰਡਾ ਪੜ੍ਹਾਈ ਜਾਈਏ ਰਲ ਮਿਲ ਕੇ ਤੇ ਠੀਕ ਹੈ ਨਾ।
ਤੇ ਹੋਰ ਨਹੀਂ ਨਹੀਂ ਇਹਨੂੰ ਪੜਾਵਾਂਗੇ ਵਧੀਆ ਤੇ। ਹੂੰ। ਤੇ ਤੁਸੀਂ ਇਹ ਦੱਸੋ ਵੀ ਪੱਠੇ ਪੁੱਠੇ ਲਾਈਏ?
ਤੇ ਪੱਠੇ ਤੇ ਮੈਂ ਹਵੇਲੀ ਸੁੱਟ ਆਇਆ ਵਾਂ, ਹੁਣ ਕੁਤਰ ਕੇ ਪਾਉਣੇ ਆ। ਕੋਈ ਨਹੀਂ, ਜੇ ਤੇ ਹੈਗਾ ਟਾਈਮ ਚੱਲ ਜੀ, ਨਹੀਂ ਤੇ ਫਿਰ ਵੇਖ ਲਾਂਗੇ।
ਕੋਈ ਨਹੀਂ, ਵਿਹਲੇ ਹੀ ਆ, ਹੁਣ ਕੀ ਕਰਨਾ।
ਤੂੰ ਇੱਕ ਮਿੰਟ ਆਈਂ ਜਰਾ, ਮੈਂ ਤੇਰੇ ਨਾਲ ਕੋਈ ਸਲਾਹ ਕਰਨੀ।
ਚਲੋ
ਤੇ ਤੂੰ ਖੁਸ਼ ਵਾਂ?
ਮੰਮੀ ਮੈਂ ਤੇ ਬੜੀ ਖੁਸ਼ ਹਾਂ।
ਹੈਂ, ਵੇਖ ਦਾ ਕਿਆ ਜੁੱਤੀ ਲਿਆਇਆ ਤੇਰੀ ਉੱਚੀ ਏਡੀ ਵਾਲੀ ਹੈ, ਵੇਖ ਇਹਨੂੰ ਪਤਾ ਹੈ ਨਾ ਪਤਾ।
ਲੈ ਮੰਮੀ ਦੱਸ, ਮੈਨੂੰ ਹੁੰਦਾ ਮੇਰੇ ਤੋਂ ਭਾਵੇਂ ਪਾ ਕੇ ਤੁਰਿਆ ਨਾ ਜਾਏ।
ਚੱਲ ਕੋਈ ਨੀ ਪੁੱਤ, ਸਹਿਜੇ ਸਹਿਜੇ ਤੁਰ ਲਈ, ਹੁਣ ਉਹਨੇ ਰੀਝ ਨਾਲ ਲਿਆਂਦੀ ਏ।
ਹਾਂਜੀ।
ਲੈ ਆ, ਦੱਸਾਂ ਗੱਲ ਕੀ ਆ, ਮੈਂ ਨਾ ਤੇ ਕੁੜੀ ਦੇ ਸਾਹਮਣੇ ਤੇ ਤੇਰੀ ਮਾਂ ਦੇ ਸਾਹਮਣੇ ਗੱਲ ਨਹੀਂ ਕੀਤੀ। ਮੈਂ ਕਿਹਾ ਵੀ ਨਵਦੀਪ ਕਿਤੇ ਗੁੱਸਾ ਨਾ ਕਰ ਲੇ ਕਿ ਤੂੰ ਚੀਜ਼ਾਂ ਲੈ ਕੇ ਆਇਆ ਵਾ ਤੇ ਵੀ ਡੈਡੀ ਘਰੇ ਤੰਗ ਵਾ। ਮੈਨੂੰ ਤਾਂ ਬੜੀ ਖੁਸ਼ੀ ਹੋਈ ਆ ਵੀ ਚੱਲ ਪੁੱਤ ਕਿਤੇ ਰੱਬ ਬੋੜਿਆ, ਸਾਡੇ ਘਰ ਵੀ ਕੋਈ ਚੀਜ਼ ਆਉਣ ਲੱਗੀ ਆ। ਸਾਡੇ ਘਰ ਹੈ ਕੀ ਆ ਵੇਖਾਂ, ਜਦੋਂ ਪੈਸੇ ਨਾ ਹੁੰਦੇ ਚੀਜ਼ਾਂ ਕਿੱਥੋਂ ਆਉਂਦੀਆਂ। ਤੇ ਇਹ ਆ ਵੀ ਤੂੰ ਨਾ ਥੋੜਾ ਜਿਹਾ ਉਹਦਾ ਹੱਥ ਘੁੱਟ ਕੇ ਵਰਤੀ ਤੇ ਕੋਈ ਕਮੇਟੀਆਂ ਕਮਾਟੀਆਂ ਪਾ ਕੋਈ ਦੋ ਤਿੰਨ, ਤੇ ਤੇਰੀ ਹੌਲੀ ਹੌਲੀ ਰਕਮ ਇਕੱਠੀ ਹੋ ਜੂਗੀ। ਤੇ ਮੁੜ ਕੇ ਕਿਤੇ ਪੁੱਤ ਕਿਤੇ ਦੋ ਚਾਰ ਸਾਲ ਕਮੇਟੀਆਂ ਕਮੂਟੀਆਂ ਪਾ ਕੇ ਪੈਸੇ ਇਕੱਠੇ ਕਰਕੇ ਤੇ ਆਪਣਾ ਘਰ ਬਣਾ ਲਾਂਗੇ ਮਾੜਾ ਮੋਟਾ।
ਕੋਈ ਗੱਲ ਨਹੀਂ ਡੈਡੀ, ਇੱਦਾਂ ਹੀ ਕਰਾਂਗੇ।
ਹੈਂ,
ਮੈਂ ਕਿਹੜਾ ਵੀ ਉਦਾਂ ਹੀ ਲੈ ਆਵਾਂ, ਚੱਲ ਵਿਆਹ ਸੀ ਤੇ ਮੈਂ ਕਿਹਾ ਹੁੰਦੀ ਹੀ ਰੀਝ ਅਗਲਿਆਂ ਨੂੰ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਆ, ਉਹ ਤਾਂ ਕੋਈ ਗੱਲ ਨਹੀਂ, ਤੂੰ ਲੈ ਆਇਆ ਵਧੀਆ ਕੀਤਾ ਵਾ। ਪਰ ਇਹ ਆ ਵੀ ਥੋੜਾ ਜਿਹਾ ਹੁਣ ਧਿਆਨ ਰੱਖ ਇਸ ਚੀਜ਼ ਦਾ, ਜਦੋਂ ਤਨਖਾਹ ਮਿਲੀ ਤੇ ਚੁੱਪ ਕਰਕੇ ਵਿੱਚੋਂ ਦੋ ਤਿੰਨ ਕਮੇਟੀਆਂ ਤਾਰ ਦਿੱਤੀਆਂ ਤੇ ਹੌਲੀ ਹੌਲੀ ਰਕਮ ਇਕੱਠੀ ਹੁੰਦੀ ਰਹੂਗੀ ਤੇ ਕੋਈ ਰੁਪਈਆ ਪੰਜ ਸੱਤ ਲੱਖ ਹੋ ਜਾਊਗਾ ਤੇ ਆਪਣਾ ਮਾੜਾ ਮੋਟਾ ਕਿਤੇ ਘਰ ਬਣਾ ਲਾਂਗੇ।
ਕੋਈ ਨਹੀਂ ਕੋਈ ਨਹੀਂ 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 ਬਿਲਕੁਲ ਇਦਾਂ ਹੀ ਕਰਾਂਗੇ, ਤੇ ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਚੱਲਾਂਗੇ।
ਹੈਂ, ਉਦਾਂ ਪੈਸੇ ਨਹੀਂ ਜੁੜਦੇ ਹੁੰਦੇ, ਘਰ ਪੈਸੇ ਜਾਂਦੇ ਸਾਰੇ ਖਰਚੇ, ਤੇ ਆਪਾਂ ਨਾਲ ਦੁੱਧ ਦਾ ਕੰਮ ਕਰੀ ਜਾਂਦੇ ਥੋੜਾ ਬਹੁਤਾ, ਮੁੰਡੇ ਦਾ ਖਰਚਾ ਖੁਰਚਾ ਅਸੀਂ ਉਧਰੋਂ ਕੱਢੀ ਜਾਣਾ ਵਾ।
ਆਹ ਨਹੀਂ ਗੱਲ ਤੁਹਾਡੀ ਸਹੀ ਹੈ। ਹੂੰ। ਠੀਕ ਠੀਕ, ਕੋਈ ਨਹੀਂ।
ਨਾਲੇ ਕੱਲ ਨੂੰ ਜਦੋਂ ਉਹਦੇ ਉਹਨੂੰ ਦਾਖਲ ਕਰਾਉਣਾ ਕਰਨਾ, ਉਦੋਂ ਵੀ ਥੋੜੇ ਬਹੁਤੇ ਪੈਸੇ ਕੋਲ ਚਾਹੀਦੇ ਆ।
ਆਹੋ ਨਹੀਂ ਉਹ ਤੇ ਚਾਹੀਦੇ ਹੀ ਹੈ ਤੇ।
ਹੁਣ ਹਰ ਵਾਰੀ ਥੋੜਾ ਰਿਸ਼ਤੇਦਾਰਾਂ ਕੋਲ ਫੜ ਕੇ ਦਾਖਲ ਕਰਾਉਣਾ ਕਰਨਾ ਇਹਨੂੰ।
ਨਹੀਂ ਨਹੀਂ ਬਿਲਕੁਲ।
ਹੈਂ, ਤੇ ਇਦਾਂ ਕਰਕੇ ਤੁਰਾਂਗੇ ਤੇ ਫੇਰ ਕੰਮ ਚੱਲਣਾ ਬੜੀ ਸਿਆਣਪ ਨਾਲ।
ਹਾਂਜੀ ਹਾਂਜੀ। ਕੋਈ ਨਹੀਂ ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰਾਂਗਾ। ਮੈਂ ਤੇ ਤਾਂ ਲਿਆ, ਮੈਂ ਚੱਲ ਵਿਆਹ ਜਾਣਾ ਵਾ ਤੇ ਪਹਿਲੇ ਉਦਾਂ ਲੀੜੇ ਪਾਏ ਹੋਣਗੇ ਤਾਂ ਐਵੇਂ ਬੁਰੇ ਲੱਗਣਗੇ।
ਚੱਲ ਚੱਲ ਉਹ ਤਾਂ ਕੋਈ ਗੱਲ ਨਹੀਂ, ਜੇ ਤੂੰ ਲੈ ਆਇਆ ਤਾਂ ਵਧੀਆ ਕੀਤਾ, ਖੁਸ਼ ਬੜੀਆਂ ਹੋਈਆਂ ਉਦਾਂ।
ਜੁੱਤੀ ਵੀ ਮੰਮੀ ਦੀ ਵੀ ਹੈ ਹੀ ਨਹੀਂ। ਜੇ ਜੇ ਮੈਂ ਦੱਸ ਕੇ ਜਾਂਦਾ ਇਹਨਾਂ ਜਾਣ ਹੀ ਨਹੀਂ ਦੇਣਾ, ਤੇ ਮੈਂ ਚੱਲ ਤਨਖਾਹ ਮਿਲੀ ਏ।
ਓਏ ਆਹੋ ਪੁੱਤ, ਹੁਣ ਅਸੀਂ ਤੇ ਇਹੋ ਹੀ ਆਨੇ ਆ ਵੀ ਚੱਲ ਚਾਰ ਰੁਪਈਏ ਜਿਹੜੇ ਹੈਗੇ ਆ ਹੁਣ ਉਹ ਕਿਤੇ ਕਿਸੇ ਟਿਕਾਣੇ ਲੱਗ ਜਾਣ।
ਕੋਈ ਨਹੀਂ ਡੈਡੀ, ਜਦੋਂ ਤੰਗੀ ਦੇ ਦਿਨ ਸੀ ਨਾ ਉਦੋਂ ਤੇ ਉਹਨਾਂ ਪਾ ਲਈਆਂ ਉਹੀ ਤੇ ਹੁਣ
ਸਾਡੇ ਸਾਡੇ ਵਾਸਤੇ ਨਾ ਹੁਣ ਦੋ ਹੀ ਕੰਮ ਜ਼ਰੂਰੀ ਆ, ਇੱਕ ਸਾਡਾ ਮੁੰਡਾ ਪੜ੍ਹ ਜੇ ਤੇ ਇੱਕ ਹੌਲੀ ਹੌਲੀ ਪੈਸੇ ਇਕੱਠੇ ਕਰਕੇ ਤੇ ਅਸੀਂ ਆਪਣਾ ਨਾ ਘਰ ਬਣਾਈਏ।
ਹੂੰ ਹੂੰ ਘਰ ਵੱਲ ਵੇਖਾਂਗੇ ਡੈਡੀ ਬਾਅਦ ਚ ਹੀ, ਪਹਿਲਾਂ ਮੁੰਡੇ ਨੂੰ ਪੜ੍ਹਾਈਏ।
ਆਹੋ, ਮੁੰਡਾ ਚੱਲ ਪੜ੍ਹੀ ਜਾਊਗਾ ਤੇ ਨਾਲ ਦੀ ਨਾਲ ਲਾਵਾਂਗੇ ਜ਼ੋਰ ਆਪਣਾ ਤੇ ਕਰ ਕੁਰ ਕੇ ਇਕੱਠੇ ਤੇ ਚੱਲ ਸਾਡਾ ਥੋੜਾ ਬਹੁਤਾ ਕਿਤੇ ਬਹਿਣ ਖਲੋਣ ਬਣ ਜੇ।
ਆਹੋ। ਹਾਂਜੀ ਹਾਂਜੀ, ਕੋਈ ਨਹੀਂ।
ਹੁਣ ਕੱਲ ਨੂੰ ਪੁੱਤ ਤੂੰ ਹੁਣ ਨੌਕਰੀ ਕਰਨ ਡਿਆ, ਕੱਲ ਨੂੰ ਤੇਰੇ ਨਾਲ ਵੀ ਕਿਸੇ ਮੁੰਡੇ ਨੇ ਘਰ ਆਉਣਾ ਕਰਨਾ ਵਾ, ਕੋਈ ਸੱਜਣ ਮਿੱਤਰ ਆ ਗਿਆ ਤੇ ਬੁਰੇ ਲੱਗਾਂਗੇ, ਆਖਣਾ ਵੀ ਘਰ ਇਹਨਾਂ ਦਾ ਕਿੱਦਾਂ ਦਾ ਵਾ।
ਨਹੀਂ ਬਿਲਕੁਲ। ਚੱਲੀਏ ਫਿਰ, ਮੈਂ ਉਹ ਕਰਾਵਾਂ ਤੁਹਾਡੇ ਨਾਲ ਕੰਮ ਵੀ।
ਆਹੋ ਚੱਲ ਫਿਰ ਆ ਚੱਲ ਆ ਜਾ। ਉਹ ਅਸੀਂ ਪੱਠੇ ਪਾਈਏ ਫਿਰ ਚੱਲੇ ਆਂ ਅਸੀਂ ਹਵੇਲੀ। ਹੈਂ, ਤੇ ਤੁਸੀਂ ਵੀ ਕਰ ਲਓ ਕੰਮ ਕਰ, ਹੁਣ ਸਮਾਨ ਹੀ ਨਾ ਵੇਖੀ ਜਾਇਓ।
ਕੋਈ ਨਹੀਂ ਕੋਈ ਨਹੀਂ,
ਇੱਕ ਵਾਰੀ ਜੁੱਤੀ ਪਾ ਪੂ ਕੇ ਵੇਖ ਲਈ, ਜੇ ਤੁਰਿਆ ਜਾਏਗਾ ਠੀਕ ਹੈ, ਨਹੀਂ ਤੇ ਵਟਾ ਲਿਆਵਾਂਗੇ।
ਕੋਈ ਗੱਲ ਨਹੀਂ, ਪਾ ਕੇ।
ਆ ਜਾ ਫਿਰ।
ਇਦਾਂ ਕਰਨੀ ਆ, ਇੱਕ ਵਾਰੀ ਭੈਣ ਨੂੰ ਫੋਨ ਲਾ ਹੀ ਲੈਣੀ ਆ। ਵਿਚਾਰੀ ਇੰਨਾ ਫਿਕਰ ਕਰਦੀ ਰਹਿੰਦੀ ਹੈ ਨਾ ਵੀ ਮੇਰੀ ਭੈਣ ਦਾ ਇੰਨਾ ਹੱਥ ਤੰਗ ਆ। ਹੈਲੋ ਭੈਣ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਸਾਰੇ ਪਰਿਵਾਰ? ਹੈਂ, ਨਹੀਂ ਮੈਂ ਤਾਂ ਤੈਨੂੰ ਫੋਨ ਤਾਂ ਲਾਇਆ ਸੀ ਕਿ ਤੂੰ ਇੰਨੀ ਮੇਰੀ ਫਿਕਰ ਕਰਨੀ ਆ ਤੇ ਚੱਲ ਤੈਨੂੰ ਦੱਸ ਛੱਡਨੀ ਆ। ਦੱਸਾਂ ਤੈਨੂੰ ਲੱਗੀ ਤੇ ਹੈਗੀ ਆ ਭੈਣਾ, ਦੱਸਾਂ ਤੂੰ ਤੇ ਕਾਹਲੀ ਬੜੀ ਪੈ ਗਈ। ਮੈਂ ਕਿਹਾ ਤੇਰੇ ਮਿਲ ਗਈ ਆਪਣੇ ਮੈਨੂੰ ਨੌਕਰੀ, ਤੇ ਭੈਣਾ ਸਾਨੂੰ ਦੱਸਿਆ ਹੀ ਨਹੀਂ, ਤੇ ਕਿਹੜੇ ਵੇਲੇ ਆਪੇ ਤਿਆਰ ਹੋ ਕੇ ਚੱਲ ਗਿਆ। ਤੇ ਮੈਂ ਸਗੋਂ ਆਖਿਆ ਪਤਾ ਨਹੀਂ ਅੱਜ ਕਿੱਥੇ ਗਿਆ ਵਾ, ਤੇ ਜਾਂ ਆਇਆ ਤੇ ਲਿਫਾਫੇ ਵਿੱਚ ਕਿੰਨਾ ਸਮਾਨ ਪਾਇਆ। ਇੱਕ ਲਿਆਇਆ ਮੇਰੀ ਜੁੱਤੀ, ਇੱਕ ਲਿਆਇਆ ਨਵਦੀਪ ਦੀ ਜੁੱਤੀ, ਅਤੇ ਤੇਰੇ ਭਾਈਏ ਵਾਸਤੇ ਜੈਕਟ, ਤੇ ਸਾਡੇ ਵਾਸਤੇ ਫੁਲਕਾਰੀਆਂ, ਇੱਕ ਸ਼ੌਲ। ਤੇ ਮੈਂ ਤਾਂ ਭੈਣਾ ਹੋ ਗਈ ਹੈਰਾਨ ਵੀ ਹਾਏ ਹਾਏ ਕਿਤੇ ਮੇਰੇ ਪੁੱਤ ਨੂੰ ਵੇਲਾ ਇਹਨਾਂ ਚੀਜ਼ਾਂ ਦਾ ਪਤਾ ਸੀ, ਲਿਆਉਂਦਾ ਤੇ ਤਾਂ ਹੀ ਨਹੀਂ। ਤੇ ਵਿਚਾਰੇ ਦਾ ਹੱਥ ਤਾਂ ਤੰਗ ਸੀ, ਤੇ ਕਿਤੇ ਇੰਨਾ ਮਨ ਖੁਸ਼ ਹੋਇਆ ਨਾ, ਤੇ ਮੈਂ ਕਿਹਾ ਤੈਨੂੰ ਫੋਨ ਲਾ ਕੇ ਦੱਸਦਾ, ਚੱਲ ਜਿਹੜੀਆਂ ਤੂੰ ਇੰਨੀਆਂ ਮੇਰੀਆਂ ਮੱਤਾਂ ਕਰਦੀ ਰਹੀ ਆ ਮੈਨੂੰ ਕਿਤੇ ਭੁੱਲਣ ਡਈਆਂ ਨੇ, ਤੁਹਾਡੇ ਸਿਰ ਤੇ ਇੱਥੇ ਤੱਕ ਪਹੁੰਚ ਗਈ ਆ। ਨੀ ਭੈਣਾ ਮੈਂ ਤਾਂ ਆਪਣਾ ਪੋਤਾ ਵੀ ਪੜ੍ਹਨੇ ਪਾਤਾ, ਵਧੀਆ ਸਕੂਲੇ ਪਾਇਆ ਹੀ, ਉਹਦੀ ਕਰਾਤੀ ਐਡਮਿਸ਼ਨ। ਆਹੋ ਜਾਂਦਾ ਵਾ ਕਿ ਹਾਂ। ਨਹੀਂ ਨਹੀਂ, ਮੈਂ ਹੁਣ ਕਿਸੇ ਦਿਨ ਨਾ ਆਵਾਂਗੀ ਤੁਹਾਡੇ ਕੋਲ, ਨਾਲੇ ਡੱਬਾ ਲਿਆਉਂਗੀ।
ਤੇ ਦੱਸਦੀ ਆਪਣੇ ਨਿਆਣਿਆਂ ਨੂੰ, ਹੈਂ। ਮੈਂ ਕਿਹਾ ਉਹਨਾਂ ਨੂੰ ਕਹੀ ਇੱਕ ਵਾਰੀ ਪਿੰਦਰ ਨੂੰ ਫੋਨ ਲਾ ਕੇ ਤੇ ਵਧਾਈ ਦੇ ਛੱਡਣ। ਅੱਛਾ ਅੱਛਾ, ਮੈਨੂੰ ਪਤਾ ਸੀ, ਮੈਂ ਕਿਹਾ ਦੱਸਾਂਗੀ ਤੇ ਏਡੀ ਤੇ ਨਹੀਂ ਗੱਲ। ਚੱਲ ਠੀਕ ਆ ਫਿਰ, ਮੈਂ ਜਾ ਕੇ ਤੇ ਮੁੰਡਾ ਸਾਂਭਾਂ ਨਿੱਕਾ ਜਿਹਾ। ਚੰਗਾ ਚੰਗਾ। ਇਹ ਕਿੰਨੀ ਖੁਸ਼ ਹੋਈ ਆ ਵਿਚਾਰੀ। ਫਿਰ ਵੀ ਜਿੱਦਾਂ ਮਰਜ਼ੀ ਆ, ਮੇਰੀ ਭੈਣ ਸੀ, ਉਹ ਥੋੜਾ ਚਾਹੁੰਦੀ ਸੀ ਕਿ ਮੇਰੀ ਭੈਣ ਇੰਨੀ ਗਰੀਬਣੀ ਹੋਵੇ। ਚੱਲ ਜਾ ਕੇ ਵੇਖਾਂ ਤੇ ਸਹੀ।
ਕੀ ਕਰੀ ਜਾਣ ਡਈ ਆ?
ਕੁਛ ਨਹੀਂ, ਬਸ ਚਾਦਰ ਚੁਦਰ ਡਈ ਝਾੜਨ।
ਬਹਿ ਜਾ, ਗੱਲ ਤਾਂ ਸੁਣ।
ਹਾਂਜੀ, ਦੱਸੋ।
ਮੈਂ ਵੀ ਭਾਜੀ ਦਾ ਆਇਆ ਫੋਨ।
ਭਾਜੀ ਦਾ ਫੋਨ?
ਆਹੋ।
ਕੀ ਗੱਲ, ਰਾਜੀ ਖੁਸ਼ੀ ਆ ਸਭ?
ਉਹ ਨਾ ਕੱਲ ਕਿਤੇ ਭੈਣ ਜੀ ਨੂੰ ਚੱਕਰ ਚੁੱਕਰ ਆ ਗਿਆ ਕਿਤੇ, ਉਹਦੇ ਘਰ ਦੇ ਪਈ ਗੱਲ।
ਆਪਣੀ ਭੈਣ ਜੀ ਨੂੰ?
ਆਹੋ।
ਹਾਂ।
ਹੂੰ।
ਅੱਛਾ, ਤੇ ਹੁਣ ਕੀ ਹਾਲ ਉਹਨਾਂ ਦਾ?
ਹੁਣ ਹਸਪਤਾਲ ਖੜੀ ਆ ਲੁਧਿਆਣੇ ਕਹਿੰਦੇ।
ਲੁਧਿਆਣੇ ਦਾਖਲ ਕਰਾਤੀ ਆ?
ਤੇ ਆਹੋ, ਹੋਰ ਕਿੱਥੇ ਲੱਗ ਸਕ ਕਿੱਥੇ ਉਹ?
ਇਹਦਾ ਮਤਲਬ ਵੀ ਜ਼ਿਆਦਾ ਹੀ ਨਹੀਂ ਠੀਕ ਆ।
ਆਹੋ।
ਹਾਂ, ਇਹ ਤੇ ਬੜੀ ਮਾੜੀ ਗੱਲ ਵਾ। ਇਹਨਾਂ ਨੂੰ ਕੱਲ ਕਿਉਂ ਨਹੀਂ ਫੋਨ ਕੀਤਾ?
ਹੂੰ। ਉਹ ਕੱਲ ਦੀ ਹੁਣ ਇਸ ਤਰ੍ਹਾਂ ਵੀ ਨਹੀਂ ਪਤਾ ਲੱਗਦਾ ਫਿਰ ਆਵਾਜਾਈ ਦੇ ਵਿੱਚ।
ਲੈ ਦੱਸ, ਸਾਨੂੰ ਕੱਲ ਹੀ ਫੋਨ ਕਰ ਦਿੰਦੇ, ਆਪਾਂ ਕੱਲ ਹੀ ਨਾਲ ਜਾਂਦੇ ਉਹਨਾਂ ਦੇ।
ਹੂੰ।
ਕਿੱਡੀ ਮਾੜਾ ਕੰਮ ਕੀਤਾ ਇਹਨਾਂ ਨੇ, ਹੈ? ਫੋਨ ਤੇ ਕਰਦੇ ਕਮ ਸੇ ਕਮ। ਅੱਜ ਫੋਨ ਕਰਨ ਦੇ ਵੀ ਭੈਣ ਜੀ ਠੀਕ ਨਹੀਂ, ਚੱਕਰ ਖਾ ਕੇ ਡਿੱਗੀ, ਤੇ ਉਹ ਵੀ ਜਾ ਕੇ ਲੁਧਿਆਣੇ ਦਾਖਲ ਕਰਾਈ ਹੈ, ਦੱਸ।
ਉਹ ਵੀ ਕਹਿਣ ਡੇ, ਕਹਿੰਦੇ ਨਾਲ ਹਰੇ ਆਪਰੇਸ਼ਨ ਆਪਰੇਸ਼ਨ ਹੋਣਾ ਹਰੇ।
ਹਾਏ ਹਾਏ, ਕਾਹਦਾ ਪ੍ਰਸ਼ਨ ਹੋਣਾ ਵਾ?
ਹੈਂ?
ਚੰਗੀ ਭਲੀ ਤੇ ਹੈਗੀ ਸੀ ਮਨਜਿੰਦਰ।
ਉਹ ਚੰਗੀ ਭਲੀ ਤਾਂ ਹੈਗੀ, ਦੱਸ ਨੁਕਸ ਪੈਣ ਲੱਗਿਆ ਕੋਈ ਪਤਾ ਲੱਗਦਾ ਵਾ?
ਆ ਉਹਦੇ ਤੇ ਵਿਚਾਰੀ ਦੇ ਕਦੇ ਸਿਰ ਪੀੜ ਨਹੀਂ ਹੋਈ। ਵੇਖ ਲਓ, ਸਰੀਰਾਂ ਵਿੱਚ ਕੁਛ ਨਹੀਂ ਹੈਗਾ।
ਯਾਰ ਮੈਂ ਕੀ ਤੈਨੂੰ ਕਹਿਣ ਡਿਆ, ਉਹ ਤੇ ਗੱਲ ਵਾ ਨਾ।
ਹਾਂ, ਤੇ ਤੁਸੀਂ ਓਦਾਂ ਭਾਜੀ ਨੂੰ ਪੁੱਛਣਾ ਸੀ ਕਿ ਓਦਾਂ ਭੈਣ ਜੀ ਠੀਕ ਠਾਕ ਵਾ ਨਾ?
ਉਹ ਤਰ੍ਹਾਂ ਠੀਕ ਠਾਕ ਗੱਲਾਂ ਬਾਤਾਂ ਕਰਦੇ ਆ, ਪਰ ਜਿਹੜਾ ਨੁਕਸ ਹੈਗਾ ਉਹ ਤੇ ਹੈ ਹੀ ਆ ਨਾ ਹੁਣ।
ਅੱਛਾ। ਹਾਏ ਹਾਏ, ਅੰਤਰ ਮੈਨੂੰ ਤਾਂ ਘਬਰਾਹਟ ਹੋਣ ਡਿਆ ਪਈ ਆ।
ਆਹੋ।
ਤੇ ਦੱਸ ਬੰਦੇ ਦਾ ਕੀ ਆ, ਚੰਗੀ ਭਲੀ ਅਜੇ ਪਰਸੋਂ ਮੇਰੇ ਨਾਲ ਗੱਲ ਕਰਨ ਡਈ ਸੀਗੀ।
ਹੂੰ। ਤੇ ਚੱਲੀਏ ਫਿਰ?
ਆਹੋ, ਜਾਣਾ ਹੀ ਪੈਣਾ ਵਾ।
ਆਹੋ।
ਚੱਲੀਏ ਕਿ ਦੂਰ ਦੀ ਗੱਲ ਵਾ, ਭੈਣ ਵਾ ਤੁਹਾਡੀ। ਚਲੋ ਫਿਰ ਮੈਂ ਸੂਟ ਬਦਲਾਂ ਦਵਾ ਦਵਾ, ਹੈ।
ਉਹ ਯਾਰ ਚੰਗੇ ਭਲੇ ਤੇਰੇ ਹੈਗੇ ਲੀੜੇ, ਚੱਲ ਗਾ।
ਇਦਾਂ ਹੀ ਚੱਲ ਜਾ।
ਹੋਰ।
ਚੱਲ ਜੱਸ ਨੂੰ ਦੱਸਾਂ ਪਹਿਲਾਂ।
ਉਹ ਯਾਰ ਟਾਈਮ ਨਾਲ ਜਾਵਾਂਗੇ, ਟਾਈਮ ਨਾਲ ਆ ਜਾਂਗੇ, ਆਵਾਜ਼ ਮਾਰ ਲਾ ਉਹਨੂੰ ਵੀ।
ਜੱਸ, ਜੱਸ ਪੁੱਤ, ਇੱਧਰ ਆਈ ਮੇਰਾ ਪੁੱਤ।
ਹਾਂਜੀ। ਹਾਂਜੀ।
ਜੱਸ, ਤੇਰੇ ਫੁੱਫੜ ਦਾ ਫੋਨ ਆਇਆ ਸੀਗਾ ਤੇ ਭੂਆ ਤੇਰੀ ਨਾ ਇੱਕਦਮ ਹੀ ਡੇਗੀ ਤੇ ਕਿਤੇ ਚੱਕਰ ਚੁੱਕਰ ਆਏ ਆ।
ਅੱਛਾ।
ਤੇ ਉਹਨਾਂ ਪਤਾ ਨਹੀਂ, ਉਹ ਮੈਨੂੰ ਤੇ ਕੁਛ ਹੀ ਲੱਗਣ ਡਿਆ।
ਹਾਂ, ਕੀ ਹੋਇਆ ਵਾ?
ਉਹ ਨਾ ਲੁਧਿਆਣੇ ਦਾਖਲ ਵਾ ਤੇ ਕਹਿੰਦੇ ਕਿ ਆਪਰੇਸ਼ਨ ਵੀ ਹੋਣਾ ਉਹਦਾ।
ਜ਼ਿਆਦਾ ਹੀ ਹੋ ਗਿਆ ਫਿਰ ਕੰਮ।
ਜ਼ਿਆਦਾ ਹੀ ਹੋ ਗਿਆ ਵਾ ਤੇ ਮੈਨੂੰ ਤਾਂ ਬੜੀ ਟੈਨਸ਼ਨ ਹੋਣ ਡਈ ਆ। ਐਦਾਂ ਕਰਨਾ ਵਾ, ਆਪਾਂ ਚੱਲੇ ਦੋਵੇਂ ਜੀ ਉੱਥੇ ਤੇ ਤੂੰ ਮਗਰੋਂ ਘਰ ਦਾ ਹੁਣ ਕੰਮ ਸਾਂਭ ਲਈ ਸਾਰਾ।
ਤੇ ਮੈਂ ਵੀ ਆਵਾਂ ਨਾਲ ਤੁਹਾਡੇ?
ਨਹੀਂ ਨਹੀਂ, ਤੂੰ ਪੁੱਤ ਉੱਥੇ ਕੀ ਕਰਨਾ ਵਾ? ਅਸੀਂ ਦੋ
ਤੇ ਮੈਂ ਫੋਨ ਲਾ ਕੇ ਪੁੱਛਦੀ ਆ ਇੱਕ ਵਾਰੀ ਕੀ ਹੋਇਆ ਵਾ।
ਪੁੱਤ ਫੋਨ ਕੀ ਕਰਨਾ ਵਾ, ਛੱਡ ਪਰੇ ਫੋਨ। ਫੋਨ ਤੇ ਸਾਨੂੰ ਆ ਗਿਆ ਵਾ, ਹੁਣ ਸਾਨੂੰ ਉੱਥੇ ਪਹੁੰਚਣਾ ਚਾਹੀਦਾ ਵਾ, ਠੀਕ ਆ ਨਾ? ਤੇ ਪਰਮ ਨੇ ਸ਼ਾਮਾਂ ਨੂੰ ਆਉਣਾ ਅਜੇ, ਤੇ ਤੂੰ ਹੁਣ ਮੇਰੀ ਧੀ ਚੰਗੀ ਤਰ੍ਹਾਂ ਦਰਵਾਜ਼ੇ ਦਰੂਜੇ ਬੰਦ ਕਰ ਲਈ, ਚੰਗਾ?
ਅਸੀਂ ਨਾਲੇ ਨਾ ਰਾਤ ਨਹੀਂ ਗਾ ਰਹਿਣਾ ਉੱਥੇ, ਸ਼ਾਮਾਂ ਨੂੰ ਆਣਾ ਪਤਾ ਕਰਕੇ। ਠੀਕ ਆ, ਖਬਰ ਲੈ ਕੇ।
ਆਹੋ, ਤੁਸੀਂ ਆ ਜਿਓ, ਉਦਾਂ ਵੀ ਮੈਂ ਇਕੱਲੀ ਆ ਘਰੇ, ਪਰਮ ਦਾ ਪਤਾ
ਆਹੋ।
ਜੇ ਆਇਆ ਜਾਊਗਾ ਤੇ ਆ ਜਾਂਗੇ।
ਨਹੀਂ।
ਲੁਧਿਆਣਾ ਅੰਤਰਾ ਲਾਗੇ ਛਾਗੇ ਕਿਤੇ ਤੁਸੀਂ ਆਏ ਨਾ।
ਉਹ ਕੋਈ ਨਹੀਂ, ਗੱਡੀਆਂ ਝੱਟ ਚੱਲ ਜਾਂਦੀਆਂ ਉੱਥੇ।
ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ?
ਆਹੋ, ਕੋਈ ਗੱਲ ਨਹੀਂ।
ਤੇ ਪਰਮ ਨੇ ਵੀ ਆਉਣਾ ਸ਼ਾਮ ਨੂੰ, ਚੰਗਾ? ਤੇ ਫੋਨ ਕਰਕੇ ਦੱਸਦੀ ਮਾੜਾ ਜਿਹਾ ਵੀ ਛੇਤੀ ਆ ਜੇ।
ਹਾਂਜੀ। ਕੋਈ ਨਹੀਂ, ਮੈਂ ਕਹਿ ਦੂੰਗੀ, ਤੁਸੀਂ ਧਿਆਨ ਨਾਲ ਜਾਇਓ ਫਿਰ।
ਠੀਕ ਆ ਨਾ?
ਆਹੋ।
ਆਹੋ, ਚੱਲ ਕੱਲੀ ਰਹੇਗੀ ਘਰ ਫਿਰ ਤੂੰ, ਤੇ ਤੇਰਾ ਫਿਕਰ ਰਹਿਣਾ ਮੈਨੂੰ। ਤੇ ਆਪਾਂ ਫਿਰ ਹੋਈਏ ਹੈ।
ਕੋਈ ਨਹੀਂ, ਹੋ ਆਓ, ਕੋਈ ਨਹੀਂ, ਤੇ ਪਰ ਆ ਜਾਇਓ ਫਿਰ ਰਾਤ ਨੂੰ।
ਚੰਗਾ ਪੁੱਤ। ਹੈਂ? ਹੈਂ?
ਕੋਈ ਨਹੀਂ, ਲੇਟ ਹੀ ਆ ਜਾਂਗੇ ਮਾਸਾ, ਆ ਜਾਂਗੇ, ਚੰਗਾ।
ਕੋਈ ਆ ਜਾਂਗੇ, ਤੂੰ ਘਰੇ। ਆਹੋ, ਕੋਈ ਗੱਲ ਨਹੀਂ।
ਹਾਂਜੀ, ਚਲੋ ਠੀਕ ਆ, ਕੋਈ ਨਹੀਂ, ਜਾਓ।
ਆਹੋ, ਚੱਲ ਗਾ ਯਾਰ।
ਜੱਸ, ਮੰਮੀ ਕਿੱਥੇ ਆ?
ਆ ਗਿਆ?
ਆਹੋ ਯਾਰ, ਮੈਂ ਜ਼ਰੂਰੀ ਬਹੁਤ ਕੰਮ ਜਾਣਾ ਵਾ।
ਮੰਮੀ ਤਾਂ ਘਰ ਹੈ ਨੀ ਗੇ, ਕੀ ਹੋਇਆ ਵਾ?
ਮੰਮੀ ਗਏ ਕਿੱਥੇ ਆ?
ਮੰਮੀ ਤਾਂ ਹੈ ਨਹੀਂ ਗਏ, ਮੰਮੀ ਡੈਡੀ ਤੇ ਦੋਵੇਂ ਜਾਣੇ ਗਏ ਆ ਉੱਥੇ, ਭੂਆ ਨੀ ਠੀਕ ਹੈਗੇ, ਤੁਹਾਨੂੰ ਦੱਸਿਆ ਤਾਂ ਹੈ।
ਓ ਯਾਰ, ਚੱਲ ਮੈਂ ਫਿਰ ਚੱਲਿਆ ਹੀ ਆ।
ਕਿੱਥੇ ਚੱਲੇ ਆ? ਤੁਹਾਨੂੰ ਪਤਾ ਤਾਂ ਹੈ ਮੈਂ ਇਕੱਲੀ ਆ ਘਰੇ।
ਮੈਂ ਬਹੁਤ ਜ਼ਰੂਰੀ ਕੰਮ ਜਾਣਾ ਮੈਂ, ਕੋਈ ਗੱਲ ਨਹੀਂ, ਮੈਂ ਆ ਜਾਊਂਗਾ ਛੇਤੀ, ਠੀਕ ਆ?
ਤੇ ਤੁਹਾਨੂੰ ਮੈਂ ਦੱਸਿਆ ਵਾ ਮੈਂ ਇਕੱਲੀ ਆ ਘਰੇ, ਮੰਮੀ ਡੈਡੀ ਦੱਸ ਕੇ ਗਏ ਆ ਵੀ ਛੇਤੀ ਆ ਜਾਣਗੇ ਉਹ, ਤੇ ਤੁਸੀਂ ਫਿਰ ਚੱਲੇ ਆ ਹੁਣ।
ਉਹ ਮੈਂ ਬਹੁਤ ਜ਼ਰੂਰੀ ਕੰਮ ਜਾਣਾ, ਮੈਂ ਛੇਤੀ ਆ ਜਾਊਂਗਾ।
ਹੱਦ ਵਾ ਯਾਰ, ਹੁਣ ਮੰਮੀ ਡੈਡੀ ਵੀ ਘਰੇ ਹੈ ਨੀ ਗੇ, ਤੁਸੀਂ ਵੀ ਚੱਲ ਗਏ ਆ ਤੇ ਮੈਂ ਇਕੱਲੀ ਰਹੂੰਗੀ ਘਰੇ, ਦੱਸੋ।